ਨਾਲ ਗੱਲ ਤਾਂ ਕਰ ਸਕਦੇ, ਤੁਹਾਡਾ ਦਰਦ ਜਾਣਨਾ ਆ, ਦੁੱਖ ਜਾਣਨਾ ਆ। ਭੈਣੇ, ਮੇਰੀ ਗੱਲ ਸੁਣੋ, ਗੱਲ ਸੁਣੋ।
ਤੁਹਾਡੇ ਘਰ ਡੁੱਬੀ ਆ ਦੀਦੀ ਪਾਣੀ ਨਾਲ?
ਭੈਣੇ, ਐ ਤਾਂ ਦੱਸ ਦੋ ਵੀ ਤੁਸੀਂ ਆਏ ਹੋ, ਮਾੜੇ ਗੱਲ ਤਾਂ ਕਰ ਲਓ, ਅਸੀਂ ਤੁਹਾਡਾ ਦੁੱਖ ਜਾਣਨ ਹੀ ਆਏ ਆ। ਹਾਂ, ਦੱਸੋ ਇਹ ਕਿਵੇਂ ਆਏ ਨੇ? ਮੂੰਹ ਬੰਨੇ ਹੋਏ ਆ ਇਹਨਾਂ ਦੇ ਜੀ। ਨਾਲ ਗੱਲ ਤਾਂ ਕਰ ਸਕਦੇ, ਤੁਹਾਡਾ ਦਰਦ ਜਾਣਨਾ ਆ, ਦੁੱਖ ਜਾਣਨਾ ਆ। ਭੈਣੇ, ਮੇਰੀ ਗੱਲ ਸੁਣੋ।
ਤੁਸੀਂ ਤੁਹਾਡੇ ਘਰ ਡੁੱਬੀ ਆ ਦੀਦੀ ਪਾਣੀ ਨਾਲ?
ਭੈਣੇ, ਐ ਤਾਂ ਦੱਸ ਦੋ ਵੀ ਤੁਸੀਂ ਆਏ ਹੋ, ਮਾੜੇ ਗੱਲ ਤਾਂ ਕਰ ਲਓ, ਅਸੀਂ ਤੁਹਾਡਾ ਦੁੱਖ ਜਾਣਨ ਹੀ ਆਏ ਆ। ਹਾਂ, ਦੱਸੋ ਇਹ ਕਿਵੇਂ ਆਏ ਨੇ? ਮੂੰਹ ਬੰਨੇ ਹੋਏ ਆ ਇਹਨਾਂ ਦੇ ਜੀ।
ਆ, ਉਹ ਵੇ ਸੌਦਾ ਭੈਣ ਜੀ ਇਕੱਠੇ ਕਰਦੇ ਆ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਸਾਧ ਸੰਗਤ ਜੀ, ਇੱਥੇ ਥੋੜ੍ਹਾ ਜਿਹਾ
ਹੂੰ।
ਇਹ ਜਿਹੜੇ ਤੁਸੀਂ ਇਸ ਸਥਾਨ ਤੇ ਆਏ ਹੋ, ਉਹ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਆ।
ਹਾਂਜੀ ਹਾਂਜੀ।
ਜਿੱਥੇ ਚਾਰ ਯੋਜਨ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮਚੰਦ ਨੂੰ ਲਾਇਆ, ਗੁਰੂ ਨਾਨਕ ਦੇਵ ਦੇ ਵੱਡੇ ਬੇਟੇ ਨੇ।
ਜੀ।
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ ਹੈ।
ਹੂੰ।
ਬਹੁਤ ਬਹੁਤ ਤੁਹਾਡੀ ਟੀਮ ਦਾ, ਜਿਹੜੇ ਏਡੀ ਦੂਰੋਂ ਤੁਸੀਂ ਆਣ ਕੇ ਲੋਕਾਂ ਦੀ ਸਾਰ ਸੁਣੀ। ਆਹ ਪਾਣੀ ਦੇਖੋ।
ਬਾਪੂ ਜੀ, ਸਾਨੂੰ ਇਹ ਦੱਸੋ, ਜਿਵੇਂ ਔਰਤਾਂ ਆਈਆਂ ਸੀ ਤਿੰਨ, ਮੂੰਹ ਬੱਧੇ ਹੋਏ ਸੀ, ਇਹ ਕਿਉਂ ਆਈਆਂ ਨੇ?
ਇਹ ਬਾ- ਇਹ ਬਾਹਰ ਦੀਆਂ ਇਹ
ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਭੱਜ ਗਈਆਂ ਨੇ।
ਇਹ ਬਾਬਾ ਜੀ ਲੰਗਰ ਲੈ ਕੇ ਨਾ ਉਥੋਂ ਜਿਹੜਾ ਹੁਣ ਜਿੱਦਾਂ ਬਾਬਾ ਜੀ ਬਾਬਾ ਅਵਤਾਰ ਸਿੰਘ ਬੇਦੀ ਸਾਹਿਬ ਚੋਲਾ ਸਾਹਿਬ ਵਾਲੇ ਆਏ ਆ, ਇਹ ਰਾਸ਼ਨ ਦੇਣ ਦੇ ਕੁਛ ਮਤਲਬ ਰਾਜਸਥਾਨ ਤੋਂ ਆਏ ਨੇ, ਧਰਮਿੰਦਰ ਸਿੰਘ ਜੀ ਨਾਂ ਉਹਨਾਂ ਦਾ, ਰਾਸ਼ਨ ਲੈ ਕੇ ਆਪਾਂ ਅਰਦਾਸ ਬੇਨਤੀ ਕਰਕੇ ਗਰੀਬਾਂ ਨੂੰ ਸ਼ੁਰੂ ਕੀਤਾ।
ਹਾਂ, ਜਿਹੜੇ ਲੁੱਟ ਖੋਹ ਕਰਦੇ ਨੇ ਲੰਗਰ ਦੀ, ਉਹ ਨੇ। ਹਾਂ। ਹੂੰ। ਹੂੰ। ਹੂੰ।
ਇਹ ਜਿਹੜੇ ਅਨਸਰ ਲੋਕ ਨੇ ਮੂੰਹ ਢੱਕ ਕੇ ਇਹ ਇਕੱਠਾ ਕਰਕੇ ਰਾਸ਼ਨ ਤੇ ਜਿਹੜਾ ਜਾ ਕੇ ਦੁਕਾਨਾਂ ਤੇ ਵੇਚ ਦਿੰਦੇ, ਜਿਨ੍ਹਾਂ ਦਾ ਸਾਡਾ ਇਹ ਪਿੰਡ ਹੀ ਕੋਈ ਨਹੀਂ।
ਹੂੰ, ਇੱਥੋਂ ਦੇ ਹੈ ਵੀ ਨਹੀਂ ਗੇ।
ਨਹੀਂ, ਕਈਆਂ ਘਰਾਂ ਦੇ ਵਿੱਚੋਂ ਲੋਕਾਂ ਨੇ ਚਾਲੀ ਚਾਲੀ ਫੀਟ ਦੀਆਂ ਬੋਰੀਆਂ, ਤਰਪਾਲਾਂ, ਕਈ ਕੁਛ ਜਿਹੜਾ ਗਰੀਬਾਂ ਵਾਸਤੇ ਆਇਆ ਸੀ ਉਹ ਇਕੱਠਾ ਕਰਕੇ ਵੇਚਦੇ ਮੌਕੇ ਤੇ ਫੜੇ।
ਹੂੰ। ਆ ਅੰਦਰ ਮੈਂ ਘਰ ਦੇ ਹਾਲਾਤ ਵੇਖੋ, ਉਹਨਾਂ ਦੇ ਤਾਂ ਸਿਰ ਤੇ ਛੱਤ ਵੀ ਨਹੀਂ ਗੀ।
ਹੁਣ ਮੇਰੀ ਬੇਨਤੀ ਸੁਣੋ, ਇਹ ਪੱਖੋਕੇ ਟਾਹਲੀ ਸਾਹਿਬ ਪਿੰਡ ਆ।
ਹੂੰ।
ਅੰਮ੍ਰਿਤ ਵੇਲਾ ਹੋਇਆ ਤੇ ਸਾਡੇ ਕੋਲ ਮੱਖਣ ਸਿੰਘ ਮੱਖਣ ਜੀ ਆਏ, ਇੱਕ ਇਹ ਲੜਕਾ ਆਇਆ, ਦੋ ਲੜਕੇ, ਇੱਕ ਮੇਰਾ ਬੇਟਾ।
ਹੂੰ।
ਆਂਦੇ ਵੀ ਤੁਸੀਂ ਬੰਨ ਇੱਥੋਂ ਇੱਕ ਕਿਲੋਮੀਟਰ ਕੋਰੀਡੋਰ ਹੈ ਜਿੱਥੇ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਵਾਸਤੇ ਪਾਕਿਸਤਾਨ ਸੰਗਤ ਜਾਂਦੀ ਹੈ।
ਕਰਤਾਰਪੁਰ ਲਾਂਘਾ।
ਕਰਤਾਰਪੁਰ ਸਾਹਿਬ ਜਾਂਦੇ ਨੇ।
ਹਾਂਜੀ, ਕਰਤਾਰਪੁਰ ਲਾਂਘਾ। ਉਥੋਂ ਤੁਸੀਂ ਟੁੱਟੀ ਆ ਤਿੰਨ ਵਜੇ, ਉਹਦਾ ਪਾਣੀ ਆਉਣਾ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਇੱਥੇ ਨਜ਼ਦੀਕ ਦੋ ਕਿਲੋਮੀਟਰ ਹਟਵਾ ਜਾ ਕੇ ਤੇ ਫਿਰ ਇੱਕ ਅ, ਪਾੜ ਟੁੱਟ ਗਿਆ ਤੁਸੀਂ ਬੰਨ। ਉਸ ਤੋਂ ਇੱਥੇ ਵੱਡਾ ਇੱਕ ਪਾੜ ਆ ਦੋ ਕਿੱਲੇ ਦਾ, ਉਹ ਟੁੱਟ ਗਿਆ ਵਾ। ਫਿਰ ਕੀ ਕੀਤਾ ਵੀ ਸਾਢੇ ਤਿੰਨ ਪਾਣੀ ਇੱਥੇ ਨਾ ਇੱਥੇ ਇੰਨਾ ਆਉਣਾ ਹੁੰਦਾ। ਜਦੋਂ ਇਹਨਾਂ ਮੈਨੂੰ ਦੱਸਿਆ ਤਿੰਨ ਵਜੇ, ਮੈਂ ਅ- ਅੰਦਰ ਗਿਆ, ਵੇਖੋ ਪਾਣੀ ਕਿੰਨਾ ਕਿੰਨਾ। ਮੈਂ ਮਹਾਰਾਜ ਦੇ ਸਰੂਪ ਅੱਠ ਹੀ ਮੈਂ ਜਲਦੀ ਜਲਦੀ ਮੂੰਹ ਹੱਥ ਧੋਤਾ, ਸਾਰਾ ਕੰਮ ਕਰਕੇ ਤੇ ਫਿਰ ਮਹਾਰਾਜ ਦੇ ਸਰੂਪ ਜਿਹੜੇ ਮੈਂ ਉੱਥੇ ਸ਼ਿਫਟ ਕੀਤੇ ਉੱਚੀ ਜਗ੍ਹਾ, ਉਹਦੇ ਤੇ ਇੱਕ ਫੁੱਟ ਪਾਣੀ ਜਿਹੜਾ ਥੱਲੇ ਰਿਹਾ।
ਹੂੰ
ਹੁਣ ਇੱਥੋਂ ਪਾਣੀ ਟੁੱਟਾ ਵਾ, ਪਹਿਲੇ ਪੱਖੋ ਕੇ ਟਾਹਲੀ ਸਾਹਿਬ ਨੂੰ ਮਾਰ ਵੱਜੀ, ਕੋ ਕੋਰੀਡੋਰ ਬੰਦ ਕਰਕੇ ਪੰਦਰਾਂ ਫੁੱਟ ਉੱਚਾ, ਪਾਣੀ ਉਧਰ ਨੂੰ ਨਹੀਂ ਨਿਕਲ ਸਕਿਆ, ਨਾ ਸਰਕਾਰ ਨੇ ਪੁਲ ਪਾਇਆ, ਛੋਟਾ ਪੋਰਾ ਪਾਇਆ ਸੀ।
ਬਿਲਕੁਲ ਨਾਲ ਆ।
ਪਹਿਲਾਂ ਪੱਖੋ ਕੇ ਟਾਹਲੀ ਸਾਹਿਬ ਦੇ ਪਲਾਟ ਸਾਡੇ ਗਰੀਬ ਡੋਬੇ, ਫਿਰ ਇੱਧਰ ਨੂੰ ਵਧਿਆ, ਪੰਜ ਵਜੇ ਨੂੰ ਮੇਰੇ ਉੱਪਰ ਦੀ ਨਾ ਪਾਣੀ ਹੋ ਗਿਆ।
ਹੂੰ
ਸਾਧ ਸੰਗਤ ਜੀ, ਫਿਰ ਸਾਧਾਂ ਵਾਲੀ ਤੇ ਫਿਰ ਮਾਨ ਪਿੰਡ ਨੂੰ ਡੋਬਿਆ, ਕੋਰੀਡੋਰ ਦੇ ਨਾਲ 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 ਪਾਣੀ ਤੁਰਿਆ ਤੁਰਿਆ ਜਾਂਦਾ
ਹੂੰ
ਬਾਬਾ ਜੀ, ਜਦੋਂ ਤੁਹਾਨੂੰ ਪਤਾ ਲੱਗਦਾ ਕਿ ਵੀ ਇਦਾਂ ਦੇ ਲੋਕ ਮੂੰਹ ਢੱਕ ਢੱਕ ਕੇ ਲੇਡੀਜ਼ ਇੱਥੇ ਰਾਸ਼ਨ ਇਕੱਠਾ ਕਰਦੇ, ਉਹਨਾਂ ਨੂੰ ਰੋਕਦੇ ਨਹੀਂ ਫਿਰ ਤੁਸੀਂ?
ਉਥੋਂ। ਇਹ ਬਾਬਾ ਜੀ ਅਸੀਂ ਵੀ ਆਨੇ ਵੀ ਦੁੱਖ ਦੀ ਘੜੀ ਆ, ਆਇਆ ਗਰੀਬਾਂ ਵਾਸਤੇ ਲੋਕ
ਇਹ ਬਈ ਲੜਦੇ ਵੀ ਹੋਣਗੇ ਤਾਂ ਤੁਹਾਡੇ ਨਾਲ?
ਲੜ- ਲੜਦੇ ਲੜਦੇ
ਤਾਂ ਨਹੀਂ ਦੇਖੋ ਹਿਸਾਬ ਨਾਲ ਉੱਥੋਂ
ਲੜਦੇ ਆ, ਤੁਸੀਂ ਰੋਕਿਆ ਕਦੇ ਇਹਨਾਂ ਨੂੰ?
ਰੋਕਦੇ ਆ
ਕਈ ਕਈ ਦੂਰੋਂ
ਹਾਂ
ਉਹ ਜਰਾ ਜਾ ਕੇ ਫਿਰ ਦੁਬਾਰਾ ਜੋ ਹੋਰ ਗੱਡੀ ਆਉਂਦੀ ਆ, ਫਿਰ ਨਾਲ ਆ ਜਾਂਦੇ ਨੇ।
ਇਹ ਨਾ ਨਾ ਇਹ ਸੜਕਾਂ ਤੇ ਖੜੇ ਨੇ, ਜੇ ਕੋਈ ਗੱਡੀ ਆਉਂਦੀ ਤੂੜੀ ਵਾਲੀ ਜਾਂ ਕੋਈ
ਜੀ, ਉਹ ਕਈ ਮਗਰ ਪ- ਅੱਗੇ ਵੀਡੀਓ ਅੱਗੇ ਹਾਦਸੇ ਹੋਏ ਆ, ਉਹ ਇਹਨਾਂ ਦੀ ਵਜ੍ਹਾ ਕਾਰਨ ਹੋਏ ਆ।
ਆ ਨਾ ਸਵੇਰੇ ਵੀਡੀਓ ਮੈਂ ਸਜਾਦੇ ਦੀ ਵੇਖਣ ਡਿਆ ਹਾਂ,
ਰਾਸ਼ਨ ਆਉਂਦਾ ਜਾਂ
ਹਾਂ,
ਇਹ ਉੱਥੇ ਖੜੇ ਹੋ ਜਾਂਦੇ, ਆਂਦੇ ਵੀ ਅਸੀਂ ਡੁੱਬ ਗਏ ਆ, ਅਸੀਂ
ਉਹ ਵੀਡੀਓ ਵੇਖਣ ਡਿਆ, ਆਂਦੇ ਵੀ ਰਾਸ਼ਨ ਨਾ ਲਿਆਓ ਇੱਥੇ,
ਹੂੰ
ਮਾਰੇ ਗਏ, ਸਾਡੇ ਘਰ ਇਸ ਜਗ੍ਹਾ
ਜੇ ਇੱਥੇ ਰਾਸ਼ਨ ਆਇਆ ਤੇ ਇੱਥੇ ਸਾਡੇ ਕੋਈ ਬੰਦਾ ਇੱਕ ਦੂਜੇ ਮਰ ਜਾਣੇ ਨੇ।
ਠੀਕ ਹੈ।
ਮਤਲਬ ਇਕੱਠਾ ਕਰੀ ਜਾਂਦੇ ਨੇ, ਬਾਹਰੋਂ ਆਈ ਜਾਂਦੇ, ਇਕੱਠਾ ਕਰੀ ਜਾਂਦੇ ਨੇ। ਰਾਸ਼ਨ ਬੰਦ ਕਰ ਦੋ, ਉਦਾਂ ਸੇਵਾ ਕੋਈ ਦੇਣੀ ਹੈ, ਕੋਈ ਘਰ ਕਿਸੇ ਨੂੰ ਦਾਨ ਕਰਨਾ, ਪੈਸੇ ਧੇਲਾ ਦਿਓ ਤੇ ਰਾਸ਼ਨ ਬਿਲਕੁਲ ਬੰਦ ਕਰ ਦਿਓ।
ਹਾਂ, ਰਾਸ਼ਨ ਦਾ ਮਤਲਬ ਲੋੜ ਨਹੀਂ ਹੁਣ ਇਹਨਾਂ ਦੇ, ਜਿਨ੍ਹਾਂ ਦੇ ਛੱਤ ਡਿੱਗ ਪਈਆਂ, ਘਰ ਪਾਉਣ ਲਈ ਕੁਝ ਨਾ ਕੁਝ ਚਾਹੀਦਾ, ਛੱਤਾਂ ਖੜੀਆਂ ਹੋ ਜਾਣ।
ਲੋੜ ਨਹੀਂ ਗੀ ਘਰ ਪਾਉਣ ਵਾਸਤੇ ਕੋਈ ਦੋ ਇਹਨਾਂ।
ਇਹਨਾਂ ਦਾ ਤੇ ਘਰਾਂ
ਹਾਂਜੀ ਹਾਂਜੀ
ਜੀ
ਚੋਂ ਨਹੀਂ ਪਾਣੀ ਸੰਭਾਲਣ ਦੇ ਉਹਨਾਂ
ਉਹਨਾਂ ਉਹਨਾਂ ਨੇ ਇਹੋ ਕਿਹਾ ਵੀ ਤੁਸੀਂ ਇਹ ਬੰਦ ਕਰ ਦਿਓ ਰਾਸ਼ਨ, ਇੱਕ ਪੱਤ ਹੋ ਜਾਏਗਾ।
ਜੀ,
ਰਾਸ਼ਨ ਦੂਜੇ ਲੋਕ ਜਿਹੜੇ ਆ ਨਾ ਫਾਇਦਾ ਉਠਾ ਰਹੇ।
ਹਾਂਜੀ।
ਉਹ ਵੇ ਸੌਦਾ ਭੈਣ ਜੀ ਇਕੱਠੇ ਕਰਦੇ ਆ।
ਇਹ ਛੱਡ ਦੋ। ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਸਾਧ ਸੰਗਤ ਜੀ, ਇੱਥੇ ਥੋੜ੍ਹਾ ਜਿਹਾ
ਹੂੰ
ਇਹ ਜਿਹੜੇ ਤੁਸੀਂ ਇਸ ਸਥਾਨ ਤੇ ਆਏ ਹੋ, ਬਾਬਾ ਸ੍ਰੀ ਚੰਦ ਜੀ ਦਾ ਸਥਾਨ ਆ, ਜਿੱਥੇ ਚਾਰ ਯੋਜਨ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮਚੰਦ ਨੂੰ ਲਾਇਆ, ਗੁਰੂ ਨਾਨਕ ਦੇਵ ਦੇ ਵੱਡੇ ਬੇਟੇ ਨੇ।
ਹਾਂਜੀ ਹਾਂਜੀ। ਹੂੰ ਜੀ।
ਇਹ ਪਿੰਡ ਪੱਖੋ ਕੇ ਟਾਹਲੀ ਸਾਹਿਬ ਹੈ।
ਹੂੰ
ਬਹੁਤ ਬਹੁਤ ਤੁਹਾਡੀ ਟੀਮ ਦਾ ਜਿਹੜੇ ਏਡੀ ਦੂਰੋਂ ਤੁਸੀਂ ਆਣ ਕੇ ਲੋਕਾਂ ਦੀ ਸਾਰ ਸੁਣੀ। ਆਹ ਪਾਣੀ ਦੇਖੋ,
ਬਾਪੂ ਜੀ, ਸਾਨੂੰ ਇਹ ਦੱਸੋ, ਜਿਵੇਂ ਔਰਤਾਂ ਆਈਆਂ ਸੀ ਤਿੰਨ, ਮੂੰਹ ਬੱਧੇ ਹੋਏ ਸੀ, ਇਹ ਕਿਉਂ ਆਈਆਂ ਨੇ?
ਇਹ ਇਹ ਬਾਹਰ ਦੀਆਂ ਇਹ
ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਭੱਜ ਗਈਆਂ ਨੇ।
ਇਹ ਰਾਸ਼ਨ ਇਹ ਰਾਸ਼ਨ ਲੈਣ ਆਈ ਹੈ।
ਇਹ ਬਾਬਾ ਜੀ ਲੰਗਰ ਲੈ ਕੇ ਨਾ ਉਥੋਂ ਜਿਹੜਾ ਹੁਣ ਜਿੱਦਾਂ ਬਾਬਾ ਜੀ ਬਾਬਾ ਅਵਤਾਰ ਸਿੰਘ ਬੇਦੀ ਸਾਹਿਬ ਚੋਲਾ ਸਾਹਿਬ ਵਾਲੇ ਆਏ ਆ, ਇਹ ਰਾਸ਼ਨ ਦੇਣ ਦੇ ਕੁਛ ਮਤਲਬ ਰਾਜਸਥਾਨ ਤੋਂ ਆਏ ਨੇ, ਧਰਮਿੰਦਰ ਸਿੰਘ ਜੀ ਨਾਂ ਉਹਨਾਂ ਦਾ, ਰਾਸ਼ਨ ਲੈ ਕੇ ਆਪਾਂ ਅਰਦਾਸ ਬੇਨਤੀ ਕਰਕੇ ਗਰੀਬਾਂ ਨੂੰ ਸ਼ੁਰੂ ਕੀਤਾ।
ਹਾਂ, ਜਿਹੜੇ ਲੁੱਟ ਖੋਹ ਕਰਦੇ ਨੇ ਲੰਗਰ ਦੀ, ਉਹ ਨੇ। ਹਾਂ। ਹੂੰ ਹੂੰ ਹੂੰ
ਇਹ ਜਿਹੜੇ ਅਨਸਰ ਲੋਕ ਨੇ ਮੂੰਹ ਢੱਕ ਕੇ ਇਹ ਇਕੱਠਾ ਕਰਕੇ ਰਾਸ਼ਨ ਤੇ ਜਿਹੜਾ ਜਾ ਕੇ ਦੁਕਾਨਾਂ ਤੇ ਵੇਚ ਦਿੰਦੇ, ਜਿਨ੍ਹਾਂ ਦਾ ਸਾਡਾ ਇਹ ਪਿੰਡ ਹੀ ਕੋਈ ਨਹੀਂ।
ਹੂੰ ਇੱਥੋਂ ਦੇ ਹੈ ਵੀ ਨਹੀਂ ਗੇ।
ਨਹੀਂ, ਕਈਆਂ ਘਰਾਂ ਦੇ ਵਿੱਚੋਂ ਲੋਕਾਂ ਨੇ ਚਾਲੀ ਚਾਲੀ ਫੀਟ ਦੀਆਂ ਬੋਰੀਆਂ, ਤਰਪਾਲਾਂ, ਕਈ ਕੁਛ ਜਿਹੜਾ ਗਰੀਬਾਂ ਵਾਸਤੇ ਆਇਆ ਸੀ ਉਹ ਇਕੱਠਾ ਕਰਕੇ ਵੇਚਦੇ ਮੌਕੇ ਤੇ ਫੜੇ।
ਹੂੰ ਆ ਅੰਦਰ ਮੈਂ ਘਰ ਦੇ ਹਾਲਾਤ ਵੇਖੋ, ਉਹਨਾਂ ਦੇ ਤਾਂ ਸਿਰ ਤੇ ਛੱਤ ਵੀ ਨਹੀਂ ਗੀ।
ਹੁਣ ਮੇਰੀ ਬੇਨਤੀ ਸੁਣੋ, ਇਹ ਪੱਖੋ ਕੇ ਟਾਹਲੀ ਸਾਹਿਬ ਪਿੰਡ ਆ।
ਹੂੰ
ਅੰਮ੍ਰਿਤ ਵੇਲਾ ਹੋਇਆ ਤੇ ਸਾਡੇ ਕੋਲ ਮੱਖਣ ਸਿੰਘ ਮੱਖਣ ਜੀ ਆਏ, ਇੱਕ ਇਹ ਲੜਕਾ ਆਇਆ, ਦੋ ਲੜਕੇ, ਇੱਕ ਮੇਰਾ ਬੇਟਾ।
ਹੂੰ
ਆਂਦੇ ਵੀ ਤੁਸੀਂ ਬੰਨ ਇੱਥੋਂ ਇੱਕ ਕਿਲੋਮੀਟਰ ਕੋਰੀਡੋਰ ਹੈ ਜਿੱਥੇ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਵਾਸਤੇ ਪਾਕਿਸਤਾਨ ਸੰਗਤ ਜਾਂਦੀ ਹੈ।
ਕਰਤਾਰਪੁਰ ਲਾਂਘਾ।
ਕਰਤਾਰਪੁਰ ਸਾਹਿਬ ਜਾਂਦੇ ਨੇ।
ਹਾਂਜੀ, ਕਰਤਾਰਪੁਰ ਲਾਂਘਾ। ਉੱਥੋਂ ਤੁਸੀਂ ਟੁੱਟੀ ਆ ਤਿੰਨ ਵਜੇ ਉਹਦਾ ਪਾਣੀ ਆਉਣਾ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਇੱਥੇ ਨਜ਼ਦੀਕ ਦੋ ਕਿਲੋਮੀਟਰ ਹਟਵਾ ਜਾ ਕੇ ਤੇ ਫਿਰ ਇੱਕ ਅ, ਪਾੜ ਟੁੱਟ ਗਿਆ ਤੁਸੀਂ ਬੰਨ।
ਆਹ ਸਾਹਮਣੇ ਦਿਖਣ ਡਿਆ।
ਉਸ ਤੋਂ ਇੱਥੇ ਵੱਡਾ ਇੱਕ ਪਾੜ ਆ ਦੋ ਕਿੱਲੇ ਦਾ, ਉਹ ਟੁੱਟ ਗਿਆ ਵਾ। ਫਿਰ ਕੀ ਕੀਤਾ ਵੀ ਸਾਢੇ ਤਿੰਨ ਪਾਣੀ ਇੱਥੇ ਨਾ ਇੱਥੇ ਇੰਨਾ ਆਉਣਾ ਹੁੰਦਾ। ਜਦੋਂ ਇਹਨਾਂ ਮੈਨੂੰ ਦੱਸਿਆ ਤਿੰਨ ਵਜੇ, ਮੈਂ ਅ- ਅੰਦਰ ਗਿਆ, ਵੇਖੋ ਪਾਣੀ ਕਿੰਨਾ ਕਿੰਨਾ। ਮੈਂ ਮਹਾਰਾਜ ਦੇ ਸਰੂਪ ਅੱਠ ਹੀ, ਮੈਂ ਜਲਦੀ ਜਲਦੀ ਮੂੰਹ ਹੱਥ ਧੋਤਾ, ਸਾਰਾ ਕੰਮ ਕਰਕੇ ਤੇ ਫਿਰ ਮਹਾਰਾਜ ਦੇ ਸਰੂਪ ਜਿਹੜੇ ਮੈਂ ਉੱਥੇ ਸ਼ਿਫਟ ਕੀਤੇ ਉੱਚੀ ਜਗ੍ਹਾ, ਉਹਦੇ ਤੇ ਇੱਕ ਫੁੱਟ ਪਾਣੀ ਜਿਹੜਾ ਥੱਲੇ ਰਿਹਾ।
ਹੂੰ।
ਹੁਣ ਇੱਥੋਂ ਪਾਣੀ ਟੁੱਟਾ ਵਾ, ਪਹਿਲੇ ਪੱਖੋ ਕੇ ਟਾਹਲੀ ਸਾਹਿਬ ਨੂੰ ਮਾਰ ਵੱਜੀ, ਕੋ ਕੋਰੀਡੋਰ ਬੰਦ ਕਰਕੇ ਪੰਦਰਾਂ ਫੁੱਟ ਉੱਚਾ, ਪਾਣੀ ਉਧਰ ਨੂੰ ਨਹੀਂ ਨਿਕਲ ਸਕਿਆ, ਨਾ ਸਰਕਾਰ ਨੇ ਪੁਲ ਪਾਇਆ, ਛੋਟਾ ਪੋਰਾ ਪਾਇਆ ਸੀ।
ਬਿਲਕੁਲ ਨਾਲ ਆ।
ਪਹਿਲਾਂ ਪੱਖੋ ਕੇ ਟਾਹਲੀ ਸਾਹਿਬ ਦੇ ਪਲਾਟ ਸਾਡੇ ਗਰੀਬ ਡੋਬੇ, ਫਿਰ ਇੱਧਰ ਨੂੰ ਵਧਿਆ।
ਹੂੰ।
ਪੰਜ ਵਜੇ ਨੂੰ ਮੇਰੇ ਉੱਪਰ ਦੀ ਨਾ ਪਾਣੀ ਹੋ ਗਿਆ। ਸਾਧ ਸੰਗਤ ਜੀ, ਫਿਰ ਸਾਧਾਂ ਵਾਲੀ ਤੇ ਫਿਰ ਮਾਨ ਪਿੰਡ ਨੂੰ ਡੋਬਿਆ, ਕੋਰੀਡੋਰ ਦੇ ਨਾਲ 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 ਪਾਣੀ ਤੁਰਿਆ ਤੁਰਿਆ ਜਾਂਦਾ।
ਹੂੰ।
ਬਾਬਾ ਜੀ, ਜਦੋਂ ਤੁਹਾਨੂੰ ਪਤਾ ਲੱਗਦਾ ਕਿ ਵੀ ਇਦਾਂ ਦੇ ਲੋਕ ਮੂੰਹ ਢੱਕ ਢੱਕ ਕੇ ਲੇਡੀਜ਼ ਇੱਥੇ ਰਾਸ਼ਨ ਇਕੱਠਾ ਕਰਦੇ, ਉਹਨਾਂ ਨੂੰ ਰੋਕਦੇ ਨਹੀਂ ਫਿਰ ਤੁਸੀਂ?
ਉਥੋਂ ਇਹ ਬਾਬਾ ਜੀ ਅਸੀਂ ਵੀ ਆਨੇ ਵੀ ਦੁੱਖ ਦੀ ਘੜੀ ਆ, ਆਇਆ ਗਰੀਬਾਂ ਵਾਸਤੇ
ਇਹ ਬਈ ਲੜਦੇ ਵੀ ਹੋਣਗੇ ਤਾਂ ਤੁਹਾਡੇ ਨਾਲ?
ਲੜ- ਲੜਦੇ ਲੜਦੇ
ਲੋਕ ਤਾਂ ਨਹੀਂ ਦੇਖੋ ਹਿਸਾਬ ਨਾਲ ਉਥੋਂ
ਲੜਦੇ ਆ, ਤੁਸੀਂ ਰੋਕਿਆ ਕਦੇ ਇਹਨਾਂ ਨੂੰ?
ਰੋਕਦੇ ਆ
ਕਈ ਕਈ ਦੂਰੋਂ
ਹਾਂ।
ਉਹ ਯਾਰਾ, ਜਾ ਕੇ ਫਿਰ ਦੁਬਾਰਾ ਜੋ ਹੋਰ ਗੱਡੀ ਆਉਂਦੀ ਆ ਫਿਰ ਨਾਲ ਆ ਜਾਂਦੇ ਨੇ।
ਇਹ ਨਾ ਨਾ ਇਹ ਸੜਕਾਂ ਤੇ ਖੜੇ ਨੇ।
ਜੀ, ਉਹ ਕਈ ਪ- ਮਗਰ ਪ- ਅੱਗੇ ਵੀਡੀਓ ਅੱਗੇ ਹਾਦਸੇ ਹੋਏ ਆ, ਉਹ ਇਹਨਾਂ ਦੀ ਵਜ੍ਹਾ ਕਾਰਨ ਹੋਏ ਆ।
ਜੇ ਕੋਈ ਗੱਡੀ ਆਉਂਦੀ ਤੂੜੀ ਵਾਲੀ ਜਾਂ ਕੋਈ ਰਾਸ਼ਨ ਆਉਂਦਾ ਜਾਂ
ਆ ਨਾ ਸਵੇਰੇ ਵੀਡੀਓ ਮੈਂ ਸਜਾਦੇ ਦੀ ਵੇਖਣ ਡਿਆ ਹਾਂ,
ਹਾਂ।
ਇਹ ਉੱਥੇ ਖੜੇ ਹੋ ਜਾਂਦੇ, ਆਂਦੇ ਵੀ ਅਸੀਂ ਡੁੱਬ ਗਏ ਆ, ਅਸੀਂ
ਉਹ ਵੀਡੀਓ ਵੇਖਣ ਡਿਆ, ਆਂਦੇ ਵੀ ਰਾਸ਼ਨ ਨਾ ਲਿਆਓ ਇੱਥੇ,
ਹੂੰ।
ਮਾਰੇ ਗਏ, ਸਾਡੇ ਘਰ ਇਸ ਜਗ੍ਹਾ ਦੇ
ਜੇ ਇੱਥੇ ਰਾਸ਼ਨ ਆਇਆ ਤੇ ਇੱਥੇ ਸਾਡੇ ਕੋਈ ਬੰਦਾ ਇੱਕ ਦੂਜੇ ਮਰ ਜਾਣੇ ਨੇ।
ਠੀਕ ਹੈ।
ਮਤਲਬ ਇਕੱਠਾ ਕਰੀ ਜਾਂਦੇ ਨੇ, ਬਾਹਰੋਂ ਆਈ ਜਾਂਦੇ, ਇਕੱਠਾ ਕਰੀ ਜਾਂਦੇ ਨੇ, ਰਾਸ਼ਨ ਬੰਦ ਕਰ ਦੋ। ਉਦਾਂ ਸੇਵਾ ਕੋਈ ਦੇਣੀ ਹੈ, ਕੋਈ ਘਰ ਕਿਸੇ ਨੂੰ ਦਾਨ ਕਰਨਾ, ਪੈਸੇ ਧੇਲਾ ਦਿਓ ਤੇ ਰਾਸ਼ਨ ਬਿਲਕੁਲ ਬੰਦ ਕਰ ਦਿਓ।
ਹਾਂ। ਰਾਸ਼ਨ ਦਾ ਮਤਲਬ ਲੋੜ ਨਹੀਂ ਹੁਣ ਇਹਨਾਂ ਦੇ, ਜਿਨ੍ਹਾਂ ਦੇ ਛੱਤ ਡਿੱਗ ਪਈਆਂ, ਘਰ ਪਾਉਣ ਲਈ ਕੁਝ ਨਾ ਕੁਝ ਚਾਹੀਦਾ, ਛੱਤਾਂ ਖੜੀਆਂ ਹੋ ਜਾਣ।
ਲੋੜ ਨਹੀਂ ਗੀ ਘਰ ਪਾਉਣ ਵਾਸਤੇ ਕੋਈ ਦੋ ਨਾ।
ਇਹਨਾਂ ਦਾ ਤੇ ਘਰਾਂ
ਹਾਂਜੀ ਹਾਂਜੀ,
ਜੀ, ਧੰਨਵਾਦ
ਤੋਂ ਨਹੀਂ ਆਇਆ ਸਮਾਨ ਸੰਭਾਲਣ ਡਏ ਉਹਨਾਂ
ਉਹਨਾਂ ਉਹਨਾਂ ਨੇ ਇਹੋ ਕਿਹਾ ਵੀ ਤੁਸੀਂ ਇਹ ਬੰਦ ਕਰ ਦਿਓ ਰਾਸ਼ਨ, ਨਹੀਂ ਕਪੱਤ ਹੋ ਜਾਏਗਾ।
ਜੀ।
ਰਾਸ਼ਨ ਦੂਜੇ ਲੋਕ ਜਿਹੜੇ ਆ ਨਾ ਫਾਇਦਾ ਉਠਾ ਰਹੇ।
ਹਾਂਜੀ।